ਵਾਹਿਗੁਰੂ ਸਾਹਿਬ ਜੀ। ਜਿਨੀ ਗੁਰਮੁਖ ਨਾਮ ਧਿਆਇਆ, ਤਿੰਨਾ ਫਿਰ ਬਿਗਨ ਨ ਹੋਈ RAM ਰਾਜੇ। ਜਿਨੀ ਸਤਿਗੁਰ ਪੁਰਖ ਮਨਾਇਆ, ਤਿਨ ਪੂਜੈ ਸਭ ਕੋਈ। ਜਿਨੀ ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ। ਜਿਨੀ ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ, ਵੱਡਿਆਂ ਭਾਗਾਂ ਵਾਲਿਓ, ਸਤਿਗੁਰੂ ਜੀ ਨੇ ਮਿਹਰ ਕਿਰਪਾ ਦਇਆ ਕੀਤੀ ਹੈ, ਸਮਾਂ ਬਖਸ਼ਿਆ, ਜੀਵਨ ਬਖਸ਼ਿਆ, ਤੰਦਰੁਸਤੀਆਂ ਦਿੱਤੀਆਂ ਨੇ। ਆਓ ਮਹਾਰਾਜ ਦੀ ਅਸੀਸ ਸ਼ਬਦ ਦੇ ਵਿਚਾਰ ਰਾਹੀਂ ਪ੍ਰਾਪਤ ਕਰੀਏ, ਤਾਂ ਜੋ ਸਾਡਾ ਜੀਵਨ ਹੈ ਔਰ ਜੀਵਨ ਦਾ ਜਿਹੜਾ ਪ੍ਰਯੋਜਨ ਹੈ, ਜਿਹੜਾ ਏਮ ਹੈ, ਜਿਹੜਾ ਮਕਸਦ ਹੈ, ਇਹ ਮਨੋਰਥ ਜਿਹੜਾ ਹੈ ਇਹ ਪੂਰਾ ਹੋ ਜਾਵੇ। ਪ੍ਰਭ ਇਹ ਹੈ ਮਨੋਰਥ ਮੇਰਾ, ਕਿਰਪਾ ਨਿਧਾਨ ਦਿਆਲ ਮੋਹਿ ਦੀਜੈ ਕਰ ਸੰਤਨ ਕਾ ਚੇਰਾ। ਪ੍ਰਭ ਇਹ ਹੈ ਮਨੋਰਥ ਮੇਰਾ। ਸਾਡੇ ਜੀਵਨ ਦਾ ਕੋਈ ਮਨੋਰਥ ਹੈ? ਜੇ ਜੀਵਨ ਦਾ ਮਨੋਰਥ ਹੈ ਤੇ ਅਸੀਂ ਲਗੇ ਫਿਰਦੇ ਹਾਂ ਜਾਂ ਤੁਰੇ ਫਿਰਦੇ ਹਾਂ। ਜੇ ਜੀਵਨ ਦਾ ਮਨੋਰਥ ਨਾ ਹੋਵੇ ਤੇ ਜੀਵਨ ਜੀਵਨ ਨਹੀਂ ਹੈ। ਹਰ ਇੱਕ ਦਾ ਮਨੋਰਥ ਹੈ, ਬੱਚੇ ਦਾ ਵੀ ਮਨੋਰਥ ਹੈ, ਨੌਜਵਾਨ ਦਾ ਵੀ ਮਨੋਰਥ ਹੈ, ਬਜ਼ੁਰਗ ਦਾ ਵੀ ਮਨੋਰਥ ਹੈ। ਪਰ ਪਤਾ ਹੋਣਾ ਚਾਹੀਦਾ ਮਨੋਰਥ ਕੀ ਹੈ, ਏਮ ਕੀ ਹੈ, ਮਿਸ਼ਨ ਕੀ ਹੈ। ਜਦੋਂ ਅਸੀਂ ਨਿੱਕੇ ਹੁੰਦੇ ਹਾਂ, ਬਚਪਨ 'ਚ ਹੁੰਦੇ ਹਾਂ, ਸਾਨੂੰ ਆਪਣਾ ਮਿਸ਼ਨ, ਆਪਣਾ ਪ੍ਰਯੋਜਨ, ਆਪਣਾ ਮੰਤਵ, ਆਪਣਾ ਏਮ ਜਿਹੜਾ ਇਹ ਲੱਗਦਾ ਵੀ ਮੈਂ ਆਹ ਕਰਨਾ ਜ਼ਿੰਦਗੀ ਵਿੱਚ, ਪੜ੍ਹਾਈ ਕਰਨੀ ਹੈ, ਜੋਬ ਕਰਨੀ ਹੈ, ਮਿਹਨਤ ਕਰਕੇ ਇੱਥੇ ਪਹੁੰਚਣਾ, ਉਹ ਕਰਨਾ, ਆਹ ਕਰਨਾ, ਬਿਲਕੁਲ ਸਹੀ ਹੈ, ਸਭ ਨੂੰ ਕਰਨਾ ਚਾਹੀਦਾ। ਸਾਰੇ ਬੱਚਿਆਂ ਨੂੰ ਇੰਝ ਮੁੱਖ ਰੱਖ ਕੇ ਆਪਣੀ ਐਜੂਕੇਸ਼ਨ ਪ੍ਰਾਪਤ ਕਰਨੀ ਚਾਹੀਦੀ, ਬਹੁਤ ਚੰਗਾ। ਆਪਾਂ ਅਗਲੀ ਗੱਲ ਕਰਨੀ ਹੈ।
ਤੁਸੀਂ ਪੜ੍ਹਾਈ ਕੀਤੀ, ਮੈਂ ਪੜ੍ਹਾਈ ਕੀਤੀ, ਜੋ ਸਾਡੇ ਮਨ ਦੀਆਂ ਖਾਹਿਸ਼ਾਂ ਸੀ ਲਗਭਗ ਰੱਬ ਨੇ ਪੂਰੀਆਂ ਕਰ ਦਿੱਤੀਆਂ, ਪਰ ਮਨੋਰਥ ਫਿਰ ਵੀ ਗੁਰਬਾਣੀ ਵਿੱਚ ਸ਼ਬਦ ਆਉਂਦਾ, ਪ੍ਰਭ ਇਹ ਹੈ ਮਨੋਰਥ ਮੇਰਾ। ਠੀਕ ਹੈ, ਜਵਾਨ ਹੋ ਗਏ, ਠੀਕ ਹੈ ਜੀ, ਕੱਚਿਆਂ ਤੋਂ ਪੱਕੇ ਕੋਠੇ ਬਣ ਗਏ, ਵੱਡੇ ਵੱਡੇ ਮਹਿਲ ਬਣ ਗਏ, ਸਾਈਕਲਾਂ ਤੋਂ ਅਤੇ ਆਪਾਂ ਗੱਡੀਆਂ ਕਾਰਾਂ 'ਤੇ ਆ ਗਏ, ਅਤੇ ਸਾਡੀ ਉਹ ਚੀਜ਼ਾਂ ਪੂਰੀਆਂ ਹੁੰਦੀਆਂ ਗਈਆਂ, ਪਰ ਫਿਰ ਵੀ ਮਹਾਰਾਜ ਕਹਿੰਦੇ ਤੇਰਾ ਮਨੋਰਥ ਕੋਈ ਹੋਰ ਹੈ। ਠੀਕ ਹੈ ਜੀ, ਵਿਆਹ ਹੋ ਗਏ, ਬੱਚੇ ਹੋ ਗਏ, ਇੱਥੋਂ ਤੱਕ ਕਿ ਪੋਤਰੇ ਪੋਤਰੀਆਂ ਵੀ ਹੋ ਗਏ, ਅਜੇ ਵੀ ਮਨੋਰਥ ਬਾਕੀ ਹੈ। ਹੁਣ ਬੜੀ ਜ਼ਰੂਰੀ ਗੱਲ ਹੈ, ਬੜਾ ਧਿਆਨ ਦੇਣਾ। ਮੈਂ ਬੇਨਤੀ ਸ਼ੁਰੂ ਮਹਾਰਾਜ ਦੀ ਕਿਰਪਾ ਨਾਲ ਕੀਤੀ ਹੈ ਵੀ ਸਾਡਾ ਏਮ, ਮਕਸਦ, ਮਿਸ਼ਨ ਕੀ ਹੈ ਅਤੇ ਕੀ ਹੋਣਾ ਚਾਹੀਦਾ, ਜਾਂ ਪੂਰਾ ਹੋ ਗਿਆ ਜਾਂ ਪੂਰਾ ਕਰਨਾ। ਸੋ ਇੱਕ ਬੱਚਾ ਜਿਹੜਾ ਅਡਲਟ ਹੈ, ਕੋਈ ਵੀਹ ਸਾਲ ਦਾ, ਅਤੇ ਉਹ ਤਾਂ ਇਸ ਚੀਜ਼ ਦੇ ਨਾਲ ਜਿਉਂਦਾ ਪਿਆ ਵੀ ਮੈਂ ਕਿਸੇ ਫੀਲਡ ਵਿੱਚ ਜਾ ਕੇ ਅਫਸਰ ਬਣਨਾ, ਮੈਂ ਬਾਹਰ ਜਾਣਾ, ਮੈਂ ਆਹ ਕਰਨਾ, ਉਹ ਕਰਨਾ। ਇੱਕ ਜਿਹੜਾ ਬੰਦਾ ਸੱਠ ਜਾਂ ਬਾਹਠ, ਅਠਵੰਜਾ ਸਾਲ ਦੇ ਵਿੱਚ ਰਿਟਾਇਰਮੈਂਟ ਹੋ ਕੇ ਆ ਗਿਆ, ਜਾਂ ਜਿਹੜੇ ਬਜ਼ੁਰਗੀ ਵੱਲ ਜਾ ਰਹੇ ਨੇ ਜਾਂ ਬਜ਼ੁਰਗ ਹੋ ਚੁੱਕੇ ਨੇ, ਉਹਨਾਂ ਦਾ ਵੀ ਮਨੋਰਥ ਹੈ। ਕੀ ਮਨੋਰਥ ਹੈ? ਪੰਕਤੀ ਪੜ੍ਹਦੇ ਹਾਂ, ਫਿਰ ਮਹਾਰਾਜ ਜੀ ਕਲੀਅਰ ਕਰਦੇ ਨੇ, ਕਹਿੰਦੇ ਪ੍ਰਾਣੀ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ ਸਭ ਮੁੱਕਦੀ ਚੱਲੀ ਰੈਨ, ਅਬ ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ, ਨਾਨਕ ਕੇ ਘਰ ਕੇਵਲ ਨਾਮ। ਤੇਰਾ ਇਹ ਮਨੋਰਥ ਹੈ, ਤੇਰਾ ਇਹ ਮਿਸ਼ਨ ਹੈ। ਹੁਣ ਅਸੀਂ ਸਾਰਾ ਕੁਝ ਨਿਬੇੜ ਦਿੱਤਾ ਹੈ, ਉੱਦਾਂ ਇਹ ਮੰਨਣਾ ਪੈਣਾ ਵੀ ਅਸੀਂ ਸੈਟਿਸਫਾਈ ਹਾਂ। ਇਹ ਮੰਨਣਾ ਪੈਣਾ, ਜੇ ਕੋਈ ਨਾ ਮੰਨੇਗਾ ਤਾਂ ਸੈਟਿਸਫਾਈ ਕਦੀ ਹੋਣਾ ਹੀ ਨਹੀਂ। ਧਿਆਨ ਦੇਣਾ, ਇਹ ਮੰਨ ਕੇ ਚੱਲਣਾ ਵੀ ਆਰ ਸੈਟਿਸਫਾਈ। ਬੜੀ ਕਿਰਪਾ ਮਹਾਰਾਜ ਤੁਹਾਡੀ, ਫੇਰ ਸਾਨੂੰ ਆਪਣੇ ਮਿਸ਼ਨ ਦਾ, ਏਮ ਦਾ ਪਤਾ ਲੱਗੇਗਾ। ਤੇ ਜੇ ਅਸੀਂ ਸੈਟਿਸਫਾਈ ਨਹੀਂ ਆ ਤੇ ਫਿਰ ਅੱਗੇੋਂ ਤੋਂ ਅੱਗੇ ਇਹ ਚੀਜ਼ਾਂ ਜਿਹੜੀਆਂ ਨੇ ਤ੍ਰਿਸ਼ਨਾ ਦੇ ਰੂਪ ਦੇ ਵਿੱਚ ਵੱਧਦੀਆਂ ਜਾਣਗੀਆਂ ਤੇ ਮਿਸ਼ਨ ਭੁੱਲ ਜਾਏਗਾ। ਜਿਸ ਨੂੰ ਮਿਸ਼ਨ ਭੁੱਲ ਗਿਆ, ਸੋ ਜਿਹਨੇ ਸਰਕਾਰੀ ਜੌਬ ਕੀਤੀ ਹੈ, ਖਾਸ ਕਰਕੇ ਸਾਡੇ ਫੌਜੀ ਵੀਰ, ਪਤਾ ਹੁੰਦਾ ਵੀ ਮਿਸ਼ਨ ਕੀ ਹੈ। ਸਾਹਿਬ ਦੱਸਦੇ ਨੇ, ਨਕਸ਼ਾ ਤਿਆਰ ਹੁੰਦਾ ਸਾਰਾ ਕੁਛ, ਆਹ ਮਿਸ਼ਨ ਹੈ ਜਵਾਨੋ ਤੁਹਾਡਾ, ਇੱਥੇ ਤੁਸੀਂ ਸਟੇ ਕਰਨੀ, ਇੱਥੋਂ ਚੱਕਣਾ, ਉੱਥੇ ਜਾਣਾ ਤੇ ਇੱਥੇ ਹਮਲਾ ਕਰਨਾ ਤੇ ਇੱਦਾਂ ਜਿੱਥੇ ਜਾਣਾ। ਮਹਾਰਾਜ ਵੀ ਕਹਿੰਦੇ ਨੇ ਵੀ ਤੇਰਾ ਮਿਸ਼ਨ ਵੀ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਂ ਇਹ ਤਿੰਨਾਂ ਅਵਸਥਾ ਦੇ ਵਿੱਚ ਤੂੰ ਮਿਸ਼ਨ ਨੂੰ ਪੂਰਾ ਕਰ ਸਕਦਾ। ਬਾਲ ਦੀ ਗੱਲ ਕੀਤੀ ਤੇ ਕੱਲ੍ਹ ਨੂੰ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਨ ਹੈ, ਉਹਨਾਂ ਨੂੰ ਅਸੀਂ ਬਾਲ ਨਹੀਂ ਬਾਬੇ ਕਹਿੰਦੇ ਹਾਂ, ਪਰ ਉਮਰ ਉਹਨਾਂ ਦੀ ਬਾਲਾਂ ਵਾਲੀ ਹੈ, ਪਰ ਉਹ ਜੋ ਕੁਝ ਕਰਕੇ ਆਪਣਾ ਮਿਸ਼ਨ ਪੂਰਾ ਕਰ ਗਏ। ਠੀਕ ਹੈ ਜੀ। ਤੇ ਜੇ ਕੋਈ ਜਵਾਨ ਹੈ ਤੇ ਅਠਾਰਾਂ ਸਾਲ ਦੇ, ਫਿਰ ਅਜੀਤ ਸਿੰਘ ਜੀ ਵੱਲ ਧਿਆਨ ਮਾਰ ਲਓ, ਯੋਧਿਆਂ ਨੇ, ਉਹਨਾਂ ਨੇ ਵੀ ਮਿਸ਼ਨ ਪੂਰਾ ਕੀਤਾ। ਜੇ ਬਜ਼ੁਰਗੀ ਵੱਲ ਜਾਣਾ ਹੈ ਤੇ ਫਿਰ ਬਾਬਾ ਅਮਰਦਾਸ ਜੀ, ਬਾਬਾ ਫਰੀਦ ਜੀ ਮਹਾਰਾਜ, ਉਹਨਾਂ ਵੱਲ ਦੇਖ ਲਓ, ਉਹ ਵੀ ਚੁੱਪ ਕਰਕੇ ਬਹਿ ਜਾਂਦੇ ਵੀ ਹੁਣ ਤੇ ਕੁਝ ਵੀ ਨਹੀਂ, ਹੁਣ ਕੀ ਸਿਮਰਨ ਭਗਤੀ ਸੇਵਾ ਕਰਨੀ ਹੈ। ਪਰ ਨਹੀਂ, ਗੁਰੂ ਨਾਨਕ ਦਾ ਇੱਕ ਮਿਸ਼ਨ ਹੈ। ਜਦੋਂ ਤੱਕ ਸਾਡੇ ਸਾਹ ਨੇ ਨਾ, ਇਹ ਮਿਸ਼ਨ ਉਦੋਂ ਤੱਕ ਹੀ ਚੱਲਣਾ ਹੈ। ਕਿਹੜਾ? ਨਾਮ ਜਪਣਾ, ਕਿਰਤ ਕਰਨਾ ਤੇ ਵੰਡ ਕੇ ਛਕਣਾ। ਇਹ ਤਿੰਨਾਂ ਚੀਜ਼ਾਂ ਦੇ ਵਿੱਚ ਮਿਸ਼ਨ ਕਲੀਅਰ ਕਰ ਦਿੱਤਾ ਹੈ। ਹੁਣ ਇਸ ਮਿਸ਼ਨ ਦੀ ਪ੍ਰਾਪਤੀ ਦੇ ਲਈ, ਇਸ ਏਮ ਦੀ ਪ੍ਰਾਪਤੀ ਦੇ ਲਈ, ਇਸ ਪ੍ਰਯੋਜਨ ਦੀ ਪ੍ਰਾਪਤੀ ਦੇ ਲਈ ਔਖਿਆਈਆਂ, ਔਕੜਾਂ, ਬਹੁਤ ਰੁਕਾਵਟਾਂ ਆਉਣਗੀਆਂ। ਪਰ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਜਿਹੜਾ ਗੁਰਮੁਖ ਹੈ ਉਹਨੇ ਤੁਰੇ ਰਹਿਣਾ, ਉਹਨੇ ਮਿਹਨਤ ਕਰੀ ਜਾਣੀ, ਉਸਨੇ ਕਰਮ ਕਰੀ ਜਾਣਾ, ਪਿੱਛੇ ਨੂੰ ਨਹੀਂ ਤੱਕਣਾ, ਅਗਾਂਹ ਨੂੰ ਤੱਕਣਾ। ਅਗਾਹ ਕੋ ਤਰਾਗ ਪਿੱਛਾ ਫੇਰਨ ਫੇਰਨਾ ਮੋਢੜਾ, ਅੱਗੇ ਨੂੰ ਦੇਖਣਾ, ਪਿੱਛੇ ਜੋ ਮਰਜ਼ੀ ਹੋ ਗਿਆ, ਨੁਕਸਾਨ ਹੋ ਗਿਆ ਉਹਨੂੰ ਵੀ ਨਹੀਂ ਦੇਖਣਾ, ਫਾਇਦਾ ਹੋਇਆ ਉਹਨੂੰ ਵੀ ਨਹੀਂ ਦੇਖਣਾ। ਪ੍ਰੈਜ਼ੈਂਟ ਨੂੰ ਵਧੀਆ ਕਰਨਾ ਤੇ ਫਿਊਚਰ ਨੂੰ ਵਧੀਆ ਕਰ ਲੈਣਾ। ਪ੍ਰੈਜ਼ੈਂਟ ਵਿੱਚ ਕਰਮ ਕਰਕੇ ਫਿਊਚਰ ਨੂੰ ਬਹੁਤ ਸੋਹਣਾ ਕਰ ਲੈਣਾ। ਪਿਛਲੀਆਂ ਚੀਜ਼ਾਂ ਅਤੀਤ ਦੇ ਵਿੱਚ ਜਾ ਕੇ, ਭੂਤ ਵਿੱਚ ਜਾ ਕੇ ਆਪਣੇ ਮਨ ਨੂੰ ਕਮਜ਼ੋਰ ਜਾਂ ਹੀਨ ਭਾਵਨਾ ਦਾ ਸ਼ਿਕਾਰ ਨਹੀਂ ਬਣਾਉਣਾ, ਕਿਉਂਕਿ ਬੀਤੇ ਸਮੇਂ ਵਿੱਚ ਬੜੀਆਂ ਗਲਤੀਆਂ ਹੋਈਆਂ ਹੁੰਦੀਆਂ ਹਨ ਤੇ ਮਨ ਕਮਜ਼ੋਰ ਵੀ ਹੁੰਦਾ। ਉਹਨਾਂ ਨੂੰ ਯਾਦ ਕਰ ਕਰਕੇ, ਉਹਨੂੰ ਯਾਦ ਨਹੀਂ ਕਰਨਾ, ਸਹੀ ਕਰਨਾ ਆਪਣੇ ਆਪ ਨੂੰ, ਫਿਰ ਸਾਡਾ ਜਿਹੜਾ ਜ਼ਿੰਦਗੀ ਦਾ ਪ੍ਰਯੋਜਨ ਹੈ ਉਹ ਪੂਰਾ ਹੋ ਜਾਏਗਾ। ਘਬਰਾਉਣਾ ਨਹੀਂ, ਮੈਂ ਵੀ ਤੇ ਤੁਸੀਂ ਤੁਰੇ ਰਹਿਣਾ, ਚਾਹੇ ਕੋਈ ਜੋ ਮਰਜ਼ੀ ਕਹੀ ਜਾਵੇ, ਆਪਾਂ ਤੁਰੇ ਜਾਣਾ। ਗੁਰੂ ਨਾਨਕ ਮਹਾਰਾਜ ਦਾ ਜਿਹੜਾ ਮਿਸ਼ਨ ਸੀ ਉਹਨੂੰ ਪੂਰਾ ਕਰਨ ਦੇ ਲਈ ਚੜ੍ਹਿਆ ਸੋਧਣ ਧਰਤ ਲੁਕਾਈ। ਬਾਬੇ ਨਾਨਕ ਦਾ ਜਿੰਨਾ ਵਿਰੋਧ ਕੀਤਾ ਓਨਾ ਸਾਡਾ ਕਦੀ ਨਹੀਂ ਕਿਸੇ ਨੇ ਕੀਤਾ, ਧਿਆਨ ਦੇਣਾ। ਪਰ ਉਹਨਾਂ ਨੇ ਆਪਣੇ ਜ਼ਿੰਦਗੀ ਦੇ ਪ੍ਰਯੋਜਨ ਦੇ ਮਿਸ਼ਨ ਨੂੰ ਪੂਰਾ ਕੀਤਾ, ਉਹ ਤੁਰੇ ਰਹੇ। ਚਾਹੇ ਉਹਨਾਂ ਦੇ ਪਿੱਛੇ ਲੋਕੀ ਵੱਟੇ ਲੈ ਕੇ ਚੜ੍ਹੇ, ਚਾਹੇ ਉਹਨਾਂ ਦੇ ਪਿੱਛੇ ਕੋਈ ਡੰਡੇ ਲੈ ਕੇ ਭੱਜੇ ਕੁੱਟਣ ਦੇ ਲਈ, ਮਾਰਨ ਦੇ ਲਈ। ਕਿਉਂ? ਕਹਿੰਦੇ ਇਹ ਕੁਰਾਹੀਆ ਹੈ, ਇਹ ਲੋਕਾਂ ਨੂੰ ਗਲਤ ਪਾਸੇ ਲਾਉਂਦਾ। ਠੀਕ ਹੈ ਜੀ। ਇਸ ਤਰ੍ਹਾਂ ਸਾਧ ਸੰਗਤ ਜੀ ਦੁਨੀਆ ਰੋਕਦੀ ਹੈ, ਪਰ ਬਾਬਾ ਨਾਨਕ ਸੱਚੇ ਪਾਤਸ਼ਾਹ ਨੇ ਸਿਖਾ ਦਿੱਤਾ।
ਵੀ ਰੁਕਣਾ ਨਹੀਂ, ਤੁਰੇ ਰਹਿਣਾ। ਜੇ ਕੋਈ ਲੱਤਾਂ ਖਿੱਚਣੋਂ ਨਹੀਂ ਹਟਦਾ ਤੇ ਅਸੀਂ ਲੱਤਾਂ ਵਧਾਉਣੋਂ ਕਿਉਂ ਹਟੀਏ ਵੀ? ਧਿਆਨ ਦੇਣਾ। ਜੇ ਕੋਈ ਗਲਤ ਚੀਜ਼ ਤੋਂ ਬਾਜ਼ ਨਹੀਂ ਆਉਂਦਾ, ਅਸੀਂ ਚੰਗੀ ਚੀਜ਼ ਕਰਨੋਂ ਕਿਉਂ ਹਟ ਜਾਈਏ? ਜੇ ਹਟ ਜਾਵਾਂਗੇ ਫਿਰ ਕੱਚੇ ਹੋਵਾਂਗੇ, ਫਿਰ ਸਾਡਾ ਜ਼ਿੰਦਗੀ ਦਾ ਪ੍ਰਯੋਜਨ ਮਿਸ਼ਨ ਪੂਰਾ ਨਹੀਂ ਹੋਣਾ। ਜੋ ਮਰਜ਼ੀ ਦੁਨੀਆ ਆਖੀ ਜਾਏ, ਜੋ ਮਰਜ਼ੀ ਕਹੀ ਜਾਏ, ਬੜੀ ਵਾਰੀ ਆਪ ਜੀ ਨੇ ਪੰਕਤੀਆਂ ਸੁਣ ਲਈਆਂ ਨੇ। ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਜਦੋਂ ਬੰਦਾ ਇਹ ਮੰਨ ਕੇ ਚੱਲੇਗਾ, ਨਾ ਮੈਨੂੰ ਵਡਿਆਈ ਦੀ ਜ਼ਰੂਰਤ, ਨਾ ਮੈਂ ਵਡਿਆਈ ਦੀ ਪਰਵਾਹ ਕਰਨੀ ਹੈ ਤੇ ਨਾ ਮੈਂ ਨਿੰਦਿਆ ਦੀ। ਉਸਤਤ ਨਿੰਦਾ ਦੋ ਤਿਆਗੈ, ਖੋਜੇ ਪਦ ਨਿਰਵਾਣਾ। ਮਹਾਰਾਜ ਜੀ ਕਹਿੰਦੇ ਜਦੋਂ ਇਹ ਚੀਜ਼ਾਂ ਤੂੰ ਛੱਡ ਦਿੱਤੀਆਂ ਨੇ, ਤੈਨੂੰ ਫਿਰ ਤੇਰੀ ਮੰਜ਼ਿਲ ਦਿਸੇਗੀ, ਕਿਉਂਕਿ ਜਿਹੜੀ ਮੇਰੀ ਵਡਿਆਈ ਹੈ ਨਾ, ਮੇਰੀ ਵਡਿਆਈ ਦੀ ਭੁੱਖ ਮੈਨੂੰ ਕੰਨਾਂ ਨੂੰ, ਇਹ ਵੀ ਮੈਨੂੰ ਮੇਰੇ ਮਾਰਗ ਤੋਂ ਭਟਕਾਉਂਦੀ ਹੈ। ਤੇ ਜਿਹੜੀ ਮੇਰੀ ਕੋਈ ਬੁਰਾਈ ਕਰਦਾ, ਮੇਰੀ ਕੋਈ ਨਿੰਦਿਆ ਕਰਦਾ, ਉਹ ਵੀ ਮੈਨੂੰ ਨਾ ਖਰਾਬ ਕਰਦੀ ਹੈ, ਉਹ ਵੀ ਮੈਨੂੰ ਕਮਜ਼ੋਰ ਕਰਦੀ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਪੰਕਤੀ ਕਹਿੰਦੇ ਇਹਨਾਂ ਦੋਨਾਂ ਨੂੰ ਤਿਆਗ ਦੇ, ਨਾ ਵਡਿਆਈ ਦੀ ਆਸ ਰੱਖਦੇ, ਨਾ ਨਿੰਦਿਆ ਦੀ ਪਰੇ ਮਤਲਬ ਤੂੰ ਕਰ ਇਹ ਪਰਵਾਹ ਕਰ, ਕਿਉਂਕਿ ਤੂੰ ਗੁਰੂ ਨਾਨਕ ਮਹਾਰਾਜ ਜੀ ਵੱਲ ਦੇਖਣਾ। ਤੋ ਅਸੀਂ ਗੁਰੂ ਨਾਨਕ ਸਾਹਿਬ ਤੋਂ ਵੱਡੇ ਤੇ ਹੈ ਨਹੀਂ। ਜੇ ਗੁਰੂ ਨਾਨਕ ਮਹਾਰਾਜ ਜੀ ਨੂੰ ਦੁਨੀਆ ਖਰਾਬ ਤੇ ਮਾੜਾ ਕਹਿ ਸਕਦੀ ਹੈ, ਅਸੀਂ ਤੇ ਕੁਝ ਵੀ ਨਹੀਂ ਹੈ। ਗੁਰੂ ਨਾਨਕ ਮਹਾਰਾਜ ਨੇ ਜਿੰਨਾ ਭਲਾ ਕੀਤਾ ਕੋਈ ਕਰ ਹੀ ਨਹੀਂ ਸਕਦਾ। ਔਰ ਜੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਕਹਿ ਸਕਦਾ ਤੇ ਅਸੀਂ ਤੇ ਆਮ ਹੀ ਇੱਕ ਬੜੇ ਛੋਟੇ ਜਿਹੇ ਇਨਸਾਨ ਆ, ਸਾਨੂੰ ਵੀ ਜੇ ਕੋਈ ਕਹਿ ਦੇਵੇ ਤੇ ਚਲੋ ਆਪਾਂ ਉੱਧਰ ਨਹੀਂ ਦੇਖਣਾ, ਆਗੇ ਸਮਝ ਚੱਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਸੋ ਆਓ ਆਪਣੇ ਜ਼ਿੰਦਗੀ ਦੇ ਏਮ ਨੂੰ ਪੂਰਾ ਕਰੀਏ ਤੋ ਆਪਣੇ ਮਨ ਵਿੱਚ ਤਸੱਲੀ ਹੋਏਗੀ, ਕੋਈ ਬੋਝ ਨਹੀਂ ਹੋਏਗਾ ਸੰਸਾਰ ਦੇ ਵਿੱਚ। ਜਿਵੇਂ ਆਪਣੇ ਫਰਜ਼ ਨਿਭਾ ਕੇ ਬੰਦਾ ਸੁਰਖਰੂ ਹੋ ਜਾਂਦਾ ਨਾ, ਧੀਆਂ ਪੁੱਤਾਂ ਦੇ ਫਰਜ਼ ਨਿਭਾ ਕੇ ਸੁਰਖਰੂ ਹੋ ਜਾਂਦਾ। ਸਾਡੇ ਸਾਡੇ ਸਮਾਜ ਪ੍ਰਤੀ, ਦੇਸ਼ ਪ੍ਰਤੀ, ਕੌਮ ਪ੍ਰਤੀ, ਮਾਨਵਤਾ ਪ੍ਰਤੀ, ਇਨਸਾਨੀਅਤ ਪ੍ਰਤੀ ਵੀ ਸਾਡਾ ਫਰਜ਼ ਹੈ, ਉਹਨੂੰ ਪਹਿਚਾਨਣਾ ਚਾਹੀਦਾ। ਉਹ ਅਜੇ ਤੱਕ ਬਿਰਲੇ ਬਿਰਲਿਆਂ ਨੂੰ ਪਹਿਚਾਣ ਆਈ ਹੈ। ਜਿਹੜਾ ਉਹਨੂੰ ਪਹਿਚਾਣਦਾ ਉਹ ਕੁੱਦ ਜਾਂਦਾ ਇਸ ਸੰਸਾਰ ਦੇ ਵਿੱਚ। ਵਿੱਚ ਦੁਨੀਆ ਸੇਵਕ ਕਮਾਈਏ ਤਾਂ ਦਰਗਹਿ ਬੈਸਨ ਪਾਈਏ, ਫਿਰ ਉਹ ਆਪਣੇ ਮਕਸਦ ਨੂੰ ਪੂਰਾ ਕਰਦਾ। ਸੋ ਗੁਰੂ ਸਾਹਿਬ ਮਿਹਰ ਕਰਨ, ਸਾਨੂੰ ਆਪਣਾ ਮਕਸਦ, ਆਪਣਾ ਏਮ, ਆਪਣਾ ਪ੍ਰਯੋਜਨ ਸਦਾ ਹੀ ਯਾਦ ਰਹੇ। ਜਿਹਨੇ ਗੁਰਮੁਖ ਨਾਮ ਧਿਆਇਆ ਤਿਨਾ ਫਿਰ ਬਿਘਨ ਨਾ ਹੋਈ ਰਾਮ ਰਾਜੇ। ਸੋ ਬਾਈਵੇਂ ਛੱਕੇ ਦੀ ਆਰੰਭਤਾ ਹੋ ਗਈ ਹੈ, ਬਾਕੀ ਦੋ ਬਾਕੀ ਰਹਿ ਗਏ ਨੇ, ਉਹ ਵੀ ਤਿੰਨ ਚਾਰ ਦਿਨਾਂ ਦੇ ਵਿੱਚ ਸਮਾਪਤੀ ਹੋ ਜਾਣੀ ਹੈ। ਤੇ ਨਾਲ ਹੀ ਵੀਰ ਆਪਾਂ ਸ਼ਹਾਦਤੀ ਜੋ ਸਫ਼ਰ ਹੈ ਉਹਨੂੰ ਆਰੰਭ ਕਰਨਾ ਹੈ ਗੁਰੂ ਕਿਰਪਾ ਦੇ ਨਾਲ। ਤੇ ਆਪ ਜੀ ਨੇ ਹਾਜ਼ਰੀਆਂ ਭਰਨੀਆਂ, ਮੈਂ ਅੱਗੇ ਵੀ ਬੇਨਤੀ ਕੀਤੀ। ਸੋ ਸਰਵਣ ਕਰੋ, ਜਿਨੀ ਗੁਰਮੁਖ ਨਾਮ ਧਿਆਇਆ ਤਿੰਨਾ ਫਿਰ ਬਿਘਨ ਨਾ ਹੋਈ ਰਾਮ ਰਾਜ। ਜਿਹੜੇ ਨਾਮ ਨਾਲ ਜੁੜ ਜਾਂਦੇ ਨੇ ਜਿਹੜੇ ਨਾਮ ਨੂੰ ਜਪਦੇ ਨੇ, ਨਾਮ ਨੂੰ ਸੁਣਦੇ ਨੇ, ਮਹਾਰਾਜ ਜੀ ਕਹਿੰਦੇ ਨੇ ਬਿਘਨ ਬਿਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ। ਉਹਨੂੰ ਸੁੱਖ ਮਿਲ ਜਾਂਦਾ ਹੈ, ਸੁੱਖ ਮਿਲ ਜਾਂਦਾ ਉਹਨੂੰ, ਉਹਨੂੰ ਸ਼ਾਂਤੀ ਮਿਲ ਜਾਂਦੀ, ਉਹ ਬੜਾ ਹੀ ਆਨੰਦ ਵਿੱਚ ਰਹਿੰਦਾ। ਇਹ ਸੱਚੀ ਗੱਲ ਹੈ। ਜਿਹਨੂੰ ਆਉਂਦਾ ਉਹਨੂੰ ਪਤਾ, ਜਿਹਨੂੰ ਨਹੀਂ ਆਉਂਦਾ ਉਹ ਖੋਜੇ। ਜਿੰਨੀ ਗੁਰਮੁਖ ਨਾਮ ਧਿਆਇਆ, ਜਿਨ੍ਹਾਂ ਨੇ ਉਸ ਨੂੰ ਧਿਆਇਆ, ਜਿਨ੍ਹਾਂ ਨੇ ਉਸ ਨੂੰ ਜਪਿਆ, ਕੋਈ ਬਿਘਨ ਕੋਈ ਰੁਕਾਵਟਾਂ ਨਹੀਂ ਆਉਂਦੀਆਂ, ਨਹੀਂ ਆਉਣਗੀਆਂ। ਇਹ ਸੱਚੀ ਗੱਲ ਹੈ। ਹੁਣ ਕਿਸੇ ਨੂੰ ਕਿੱਦਾਂ ਯਕੀਨ ਦਵਾਇਆ ਜਾਏ? ਠੀਕ ਹੈ ਜੀ, ਉਹਨੇ ਉਹਨੂੰ ਯਕੀਨ ਤਾਂ ਨਹੀਂ ਆਉਣਾ ਕਿਉਂਕਿ ਉਹ ਇਸ ਇਸ ਮਾਰਗ ਦਾ ਪਾਂਧੀ ਬਣਿਆ ਨਹੀਂ। ਜਿਹੜੇ ਬਣੇ ਨੇ ਉਹਨਾਂ ਨੂੰ ਪਤਾ, ਜਦੋਂ ਉਹਨਾਂ ਨੇ ਕਹਿਣਾ ਕਹਿਣਾ ਉਹਨਾਂ ਨੇ ਕਹਿਣਾ ਇਹ ਝੂਠ ਬੋਲਦਾ, ਐਦਾਂ ਹੁੰਦਾ ਨਹੀਂ। ਕਿਉਂ ਨਹੀਂ ਹੁੰਦਾ? ਹੁੰਦਾ। ਇਤਿਹਾਸ ਪੜ੍ਹ ਕੇ ਦੇਖੋ ਆਪ, ਸੰਤਾਂ ਕੇ ਕਾਰਜ ਇਹ ਕਿਉਂ ਪੜ੍ਹਦੇ ਆ ਫਿਰ? ਆਪ ਖਲੋਇਆ ਹਰ ਕੰਮ ਕਰਾਵਨ ਆਇਆ ਰਾਮ। ਉਹ ਆਪ ਕਰਦਾ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਦਾ, ਤਿਨਾ ਫਿਰ ਬਿਘਨ ਨਾ ਹੋਈ ਰਾਮ ਰਾਜੇ। ਜੇ ਕਾਜ ਸਵਾਰਦਾ ਤੇ ਬਿਘਨਾਂ ਨੂੰ ਵੀ ਬਿਘਨ ਬਿਨਾਸਨ ਸਭ ਦੁੱਖ ਨਾਸਨ, ਫਿਰ ਉਹਦਾ ਨਾਮ ਬਿਘਨਾਂ ਨੂੰ ਰੁਕਾਵਟਾਂ ਨੂੰ ਦੂਰ ਕਰਦਾ। ਇਹ ਸੱਚੀ ਗੱਲ ਹੈ। ਬੰਦਾ ਭਜਨ ਬੰਦਗੀ ਵਾਲਾ ਹੋਵੇ, ਅਰੇ ਸੱਚ ਬੋਲਦਾ ਹੋਵੇ, ਅੰਦਰੋਂ ਬਿਲਕੁਲ ਸੱਚਾ ਹੋਵੇ, ਯਕੀਨ ਕਰਿਓ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਤੁਹਾਡੇ ਵਿੱਚੋਂ ਕੁਝ ਦਿਸੇਗਾ ਸਾਹਮਣੇ ਵਾਲੇ ਨੂੰ। ਉਹ ਤੁਹਾਨੂੰ ਇੱਕ ਵੱਖਰੇ ਹੀ ਰੂਪ ਦੇ ਵਿੱਚ ਤੁਹਾਨੂੰ ਦੇਖੇਗਾ ਔਰ ਇੱਕ ਅਲੱਗ ਹੀ ਰੂਪ ਦੇ ਵਿੱਚ ਤੁਹਾਡੇ ਨਾਲ ਬਿਹੇਵੀਅਰ ਕਰੇਗਾ। ਸੱਚੀ ਗੱਲ ਹੈ, ਕੁਦਰਤੀ ਹੈ। ਇਹ ਦੇਖ ਲੈਣਾ ਜੇ ਕਿਸੇ ਦਾ ਜੀਵਨ ਉੱਚਾ ਤੇ ਸੁੱਚਾ ਬਣਿਆ ਤੇ ਉਹਨਾਂ ਦਾ ਕਿਧਰੇ ਵਾਹ ਪਿਆ ਹੋਵੇ ਤੇ ਅਗਲਾ ਬੰਦਾ ਇੰਪ੍ਰੈਸ ਹੋ ਜਾਂਦਾ, ਪਤਾ ਨਹੀਂ ਕਿੱਦਾਂ, ਇਹ ਕੁਦਰਤੀ ਹੈ। ਸੋ ਅੰਦਰ ਸੱਚ ਹੋਵੇ, ਅੰਦਰ ਸੁੱਚ ਹੋਵੇ ਤਾਂ ਸੁੱਚ, ਸੱਚ ਦਾ ਦੂਜਾ ਰੂਪ ਸੁੱਚ, ਸੁੱਚ ਹੋਵੇ ਤਾਂ ਸੱਚ ਪਾਈਏ। ਫਿਰ ਦੁਨੀਆ ਜਿਹੜੀ ਹੈ, ਦੇਖੋ ਖਰਾਬ ਵੀ ਲੋਕੀ ਦੁਨੀਆ ਵਿੱਚ ਨੇ, ਚੰਗੇ ਲੋਕ ਵੀ ਦੁਨੀਆ ਵਿੱਚ ਨੇ, ਕਦਰਦਾਨ ਵੀ ਦੁਨੀਆ ਵਿੱਚ ਨੇ, ਬੇਕਦਰ ਵੀ ਦੁਨੀਆ ਵਿੱਚ ਨੇ। ਅਸੀਂ ਬੇਕਦਰਾਂ ਵਾਲੀ ਕੈਟਾਗਰੀ ਵੱਲ ਕਿਉਂ ਦੇਖੀਏ ਬਈ? ਜਿਹੜਾ ਇੱਕੋ ਹੀ ਕਦਰਦਾਨ ਹੈ ਨਾ, ਇੱਕੋ ਹੀ। ਜੇ ਕੋਈ ਵੀ ਨਹੀਂ ਲੱਭਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਹੈਗਾ ਨਾ, ਠੀਕ ਹੈ ਜੀ। ਜੇ ਕੋਈ ਵੀ ਸਾਨੂੰ ਐਪਰੀਸ਼ੀਏਟ ਨਹੀਂ ਕਰਦਾ, ਨਹੀਂ ਕਰਦਾ, ਨਾ ਕਰੇ, ਸਾਨੂੰ ਨਹੀਂ ਜ਼ਰੂਰਤ। ਸਾਰਿਆਂ ਵਾਸਤੇ, ਕਿਤੇ ਇਹ ਨਾ ਕਿ ਮੈਂ ਆਪਣੇ ਲਈ ਕਹਿੰਦਾ, ਸਾਨੂੰ ਨਹੀਂ ਜ਼ਰੂਰਤ ਕੋਈ ਸਾਨੂੰ ਸ਼ਾਬਾਸ਼ ਦੇਵੇ। ਸਾਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ੍ਹ ਜਾਓ, ਬੇਨਤੀਆਂ ਕਰੋ, ਮਾਰੇ ਪ੍ਰਤੱਖ ਹੋ ਗਏ ਜਾਂ ਥਾਪੜਾ ਦਿੰਦੇ, ਚੱਲ ਮੇਰਾ ਪੁੱਤ ਤੇਰੇ ਨਾਲ ਆ ਮੈਂ, ਗੁਰੂ ਮੇਰੇ ਸੰਗ ਸਦਾ ਹੈ। ਇਹ ਅੰਦਰਲੀਆਂ ਗੱਲਾਂ ਹੈ। ਜਦੋਂ ਅੰਦਰ ਵਸ ਗਿਆ ਨਾ, ਵਸ ਮੇਰੇ ਪਿਆਰਿਆ, ਵਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਓ, ਫੇਰ ਉਹ ਜਲਵੇ ਦਿਖਾਉਂਦਾ। ਫਿਰ ਤੇ ਉਹ ਵੀ ਸਿੱਧੇ ਹੋ ਜਾਂਦੇ ਨੇ ਜਿਹੜੇ ਬਹੁਤ ਟੇਢੇ ਹੁੰਦੇ ਨੇ। ਉਹ ਵੀ ਉਹ ਵੀ ਨਾ ਥੱਕ ਕੇ ਅੱਕ ਕੇ ਕਹਿੰਦੇ ਬਈ ਹਾਂ ਬਈ ਮੰਨ ਲਿਆ, ਮੰਨਣਾ ਪੈਣਾ, ਸ਼ਬਦ ਮਨਾ ਦਿੰਦਾ। ਜਿਨੀ ਸਤਿਗੁਰ ਪੁਰਖ ਮਨਾਇਆ ਤਿਨ, ਦੇਖੋ ਉਹੀ ਗੱਲ ਆ ਗਈ, ਜਿਨੀ ਸਤਿਗੁਰ ਪੁਰਖ ਮਨਾਇਆ ਤਿਨ ਪੂਜੈ ਸਭ ਕੋਈ। ਕੌਣ ਕਿਸੇ ਨੂੰ ਪੁੱਛਦਾ? ਮੈਂ ਸਿੱਧੀ ਜਿਹੀ ਉਦਾਹਰਨ ਦਿੰਦਾ ਨਾ, ਕੌਣ ਕਿਸੇ ਨੂੰ ਪੁੱਛਦਾ? ਜੇ ਕਿਸੇ ਦੇ ਵਿੱਚ ਕੋਈ ਗੁਣ ਹੈ ਉਹਨੂੰ ਪੁੱਛਦਾ। ਸਲੂਟ ਕੌਣ ਕਿਸੇ ਨੂੰ ਕੋਈ ਮਾਰਦਾ? ਮਾਰਦਾ ਸਲੂਟ? ਸਲੂਟ ਮਾਰਦਾ, ਕਿਸੇ ਵਿੱਚ ਗੁਣ ਹੈ ਸਲੂਟ ਮਾਰਦਾ, ਨਾ ਚਾਹੁੰਦੇ ਹੋਏ ਮਾਰਨਾ ਪੈਂਦਾ ਕਿਉਂਕਿ ਉਹਦੇ ਵਿੱਚ ਗੁਣ ਹੈ। ਤੇ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਸੇਵਿਆ ਪੂਜਿਆ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਵੀ ਪੂਜਾ ਹੋਏਗੀ। ਪੂਜਾ ਦਾ ਮਤਲਬ ਇਹ ਨਹੀਂ ਕੋਈ ਕਿਸੇ ਦੇ ਪੈਰ ਫੜ ਕੇ ਤੇ ਉਹਨੂੰ ਮਲ ਮਲ ਕੇ ਧੋਈ ਜਾਵੇ ਤੇ ਫਿਰ ਉਹਨੂੰ ਚਰਨ ਪੌਲ ਸਮਝ ਕੇ ਤੇ ਪੀ ਲਵੇ, ਇਹ ਗਲਤ ਕੰਮ ਨਹੀਂ ਕਰਨਾ, ਠੀਕ ਹੈ। ਦੂਜੇ ਪਾਸੇ ਨਾ ਲੈ ਜਾਣਾ, ਇੱਕ ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਇਹ ਵੀ ਆਉਂਦਾ, ਇੱਧਰ ਨਹੀਂ ਜਾਣਾ। ਇਹਦਾ ਮਤਲਬ ਤਿੰਨ ਪੂਜੇ ਸਭ ਕੋਈ, ਨਾ ਕਿ ਵੀ ਉਹਦੀ ਕੋਈ ਬਾਹਰਲੀ ਚੀਜ਼ ਲੈ ਕੇ ਵੀ ਦੀਵੇ ਬਾਲ ਕੇ ਤੇ ਜਾਂ ਇੱਦਾਂ ਆਰਤੀ ਕਰਨ ਲੱਗ ਪਓ, ਨਹੀਂ। ਉਹਦੀ ਇੱਜ਼ਤ ਕਰਨੀ, ਉਹਨੂੰ ਚੰਗਾ ਮਿੱਠਾ ਬੋਲਣਾ, ਉਹਦੀ ਰਿਸਪੈਕਟ ਕਰਨੀ, ਉਹਨੂੰ ਜਿਓ ਆਇਆਂ ਕਹਿਣਾ, welcome ਕਰਨਾ, ਰਿਸੀਵ ਕਰਨਾ, ਉਹਦੇ ਅੱਗੇ ਹੱਥ ਜੋੜ ਕੇ ਬੜੇ ਪਿਆਰ ਨਾਲ ਸਤਿਕਾਰ ਨਾਲ ਬੋਲਣਾ, ਇਹਨੂੰ ਪੂਜਾ ਹੀ ਕਹਿੰਦੇ ਨੇ। ਆਹ ਹੱਥ ਜੋੜ ਕੇ ਅਸੀਂ ਕੀ ਕਰਦੇ ਹਾਂ? ਹੁਣ ਕੋਈ ਇੱਥੇ ਕੋਈ ਧੂਫਾਂ ਥੋੜ੍ਹਾ ਦਿਖਾਈਆਂ, ਨਾਲੇ ਮਰਿਆਦਾ ਵਿੱਚ ਇਹ ਹੈ ਵੀ ਨਹੀਂ। ਇੱਥੇ ਅਸੀਂ ਕੋਈ ਹੋਰ ਥੋੜ੍ਹਾ ਕੋਈ ਦੁਨਿਆਵੀ ਕੁਛ ਕੀਤਾ, ਟੱਲ ਖੜਕਾਏ ਨੇ, ਉਹ ਮਰਿਆਦਾ 'ਚ ਨਹੀਂ ਹੈ। ਅਤੇ ਅਸੀਂ ਤਾਂ ਨਮਸਕਾਰ ਕਰਕੇ, ਮਹਾਰਾਜ ਦੀ ਪਰਿਕਰਮਾ ਕਰਕੇ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਬਹਿ ਜਾਏ, ਇਹਨੂੰ ਪੂਜਾ ਹੀ ਹੈ। ਇੱਦਾਂ ਆਮ ਇਨਸਾਨ ਹੈ, ਜਦੋਂ ਕੋਈ ਰੱਬ ਨਾਲ ਜੁੜਦਾ ਜਾਂ ਜੋੜਦਾ, ਉਹ ਉਹਦੀ ਵੀ ਮਹਾਰਾਜ ਜੀ ਕਹਿੰਦੇ ਦੁਨੀਆ ਪੂਜਾ ਕਰਦੀ ਹੈ, ਸੇਵਾ ਕਰਦੀ ਹੈ, ਸਤਿਕਾਰ ਕਰਦੀ ਹੈ, ਸਾਰੀ ਭਾਵੇਂ ਨਹੀਂ, ਪਰ ਉਹਨੂੰ ਅੰਦਰੋਂ ਆਪਣੇ ਆਪ ਮਹਾਰਾਜ ਜਨਾ ਦਿੰਦਾ ਵੀ ਤੂੰ ਉੱਚਾ ਹੈ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਉਹਨੂੰ ਭੁੱਖ ਵੀ ਨਹੀਂ ਰਹਿੰਦੀ ਵੀ ਮੇਰੀ ਕੋਈ ਇੱਜ਼ਤ ਕਰੇ, ਸਤਿਕਾਰ ਕਰੇ। ਉਹ ਇਹ ਚੀਜ਼ ਤੋਂ ਤੇ ਉੱਪਰ ਉੱਠ ਜਾਂਦਾ। ਇਹ ਜਿਹੜਾ ਨਾ ਮੇਰੀ ਕੋਈ ਇੱਜ਼ਤ ਕਰੇ, ਮੇਰਾ ਕੋਈ ਸਤਿਕਾਰ ਕਰੇ, ਬੜਾ ਲੋ ਲੈਵਲ ਵਾਲੇ ਦੀ ਸੋਚ ਹੈ, ਖਿਮਾ ਕਰਨਾ। ਜਿਹੜਾ ਬ੍ਰਹਮ ਗਿਆਨੀ ਹੈ ਨਾ, ਉਹ ਕਬੀਰ ਜੀ ਦੇ ਬਾਰੇ ਸੁਣਿਆ ਨਹੀਂ ਸੀ? ਉਹ ਤੇ ਕਬੀਰ ਜੀ ਕਹਿੰਦੇ ਤੂੰ ਚੋਰ ਨੂੰ ਕਹਿੰਦੇ ਵੜ ਜਾ ਆਪਣੇ ਮੇਰੇ ਘਰ ਆ ਜਾ, ਕੋਈ ਗੱਲ ਨਹੀਂ, ਤੈਨੂੰ ਮੈਂ ਸਾਂਭ ਲੈਣਾ, ਰੱਖ ਲੈਣਾ, ਬਚਾ ਲੈਣਾ। ਉਹ ਨਹੀਂ ਪਰਵਾਹ ਕਰਦੇ ਵੀ ਲੋਕੀ ਕੀ ਕਹਿਣਗੇ, ਲੋਕੀ ਕੀ ਕਹਿਣਗੇ, ਲੋਕੀ ਕੀ ਕਹਿਣਗੇ। ਤੇ ਲੋਕੀ ਤੇ ਕਹਿੰਦੇ ਰਹਿੰਦੇ ਨੇ, ਇਹਨਾਂ ਨੇ ਕਰਕੇ ਦੇਖ ਲਓ ਜੋ ਮਰਜ਼ੀ, ਇਹਨਾਂ ਨੇ ਕਹਿੰਦੇ ਹੀ ਰਹਿਣਾ ਹੈ। ਗੁਰੂ ਨਾਨਕ ਮਹਾਰਾਜ ਨੇ ਇੰਨਾ ਭਲਾ ਕੀਤਾ, ਲੋਕਾਂ ਨੇ ਕਿਹਾ ਨਹੀਂ ਕਰਾਈ ਆ। ਲੋਕੀ ਤੇ ਕਹਿੰਦੇ ਰਹਿਣਗੇ, ਅਸੀਂ ਲੋਕਾਂ ਦੀ ਪਰਵਾਹ ਕਰੀ ਜਾਈਏ, ਫਿਰ ਤੇ ਆਪਣੇ ਮਿਸ਼ਨ ਤੋਂ ਗਏ। ਲੋਕ ਕੀ ਕਹਿਣਗੇ ਇਹਦੀ ਤੇ ਪਰਵਾਹ ਹੈ। ਬਾਬਾ ਕੀ ਤੈਨੂੰ ਕਹੇਗਾ ਕੀ ਜਾਂ ਕੀ ਕਹਿੰਦਾ ਉਹਦੀ ਨਹੀਂ ਪਰਵਾਹ। ਸੱਚ ਸੁਣਾਇਸੀ ਸੱਚ ਕੀ ਬੇਲਾ। ਜੇ ਕੋਈ ਸੱਚ ਸੁਣਨ ਤੋਂ ਬਾਅਦ ਵੀ ਨਾਰਾਜ਼ ਹੁੰਦਾ ਤੇ ਹੁੰਦਾ ਪਿਆ ਜਾਵੇ।
ਜੇ ਤੂੰ ਕਿਸੇ ਦੀ ਖੁਸ਼ਾਮਦੀ ਕੀਤੀ, ਚਾਪਲੂਸੀ ਕੀਤੀ, ਜਾਂ ਤੂੰ ਕਿਹਾ ਵੀ ਮੈਂ ਉਹਨੂੰ ਖੁਸ਼ ਕਰਨ ਦੇ ਲਈ ਝੂਠ ਝਾੜ ਵੀ ਬੋਲਦੇ, ਉੱਦਾਂ ਹੀ ਉੱਦਾਂ ਹੀ ਉਹਨੂੰ ਸਲੂਟ ਦੇ ਝੰਡੇ ਫੜ ਕੇ ਤੁਰੀ ਫਿਰੋ, ਤੇ ਫਿਰ ਬਾਬਾ ਕਹਿੰਦਾ ਫਿਰ ਨਹੀਂ, ਉਹ ਕੱਚਾ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ ਹੋਏ ਜੀਵਨ ਦੇ ਵਿਛੜੇ ਮੋਇਆ ਨਾ ਜਾਹੀ ਛੋੜ। ਐਦਾਂ ਦੇ ਲੱਭ ਕੋਈ ਤੇ ਇੱਦਾਂ ਦੇ ਵਿਰਲੇ ਵਿਰਲੇ ਹੁੰਦੇ ਨੇ। ਜੱਗ ਮੇ ਉਤਮ ਕਾਢੀਐ ਵਿਰਲੇ ਕਈ ਕੇ। ਹੀਰਿਆਂ ਦੀਆਂ ਦੁਕਾਨਾਂ ਨਾਲ ਬਾਜ਼ਾਰ ਨਹੀਂ ਭਰਿਆ ਹੁੰਦਾ, ਵਿਰਲੀਆਂ ਹੁੰਦੀਆਂ ਨੇ। ਸੋ ਜਿਨੀ ਸਤਿਗੁਰ ਪੁਰਖ ਮਨਾਇਆ ਤਿਨ ਪੂਜੈ ਸਭ ਕੋਈ। ਉਹਨਾਂ ਦਾ ਆਦਰ ਸਤਿਕਾਰ ਗੁਰੂ ਸਾਹਿਬ ਉਹਨਾਂ ਨੂੰ ਦਿੰਦੇ ਨੇ। ਇੰਨਾ ਆਦਰ ਸਤਿਕਾਰ ਆਪਣੀ ਚੇਅਰ ਦੇ ਦਿੰਦੇ। ਅਸੀਂ ਤੇ ਰਿਸੀਵ ਤਾਂ ਕੀ ਕਰਦੇ ਹਾਂ ਨਾ, ਡਰਾਇੰਗ ਰੂਮ 'ਚ ਬਿਠਾ ਕੇ ਮਠਿਆਈ ਖਵਾ ਦਿਆਂਗੇ, ਹਾਰ ਪਾ ਦਿਆਂਗੇ, ਤੇਲ ਚੋਲਾਂਗੇ, ਇੰਨਾ ਕੀ ਹੈ ਨਾ। ਜਿਹੜਾ ਇਸ ਸੱਚੇ ਪਾਤਸ਼ਾਹ ਦਾ ਬਣ ਜਾਂਦਾ, ਆਪਣੀ ਚੇਅਰ ਤੋਂ ਉੱਠ ਕੇ ਇੱਕ ਪਾਸੇ। ਮਹਾਰਾਜ ਕਹਿੰਦੇ ਤੈਨੂੰ ਕੀ ਕਿਹਾ ਸੀ, ਅਮਰੋਂ ਨਿਥਾਵਾਂ। ਮਹਾਰਾਜ ਨਾਲੇ ਆਇਆ ਨਾਲੇ ਬਹਾਉਂਦੇ ਨੇ, ਨਾਲੇ ਕਹਿੰਦੇ ਨੇ ਮੇਰੇ ਮੇਰੇ ਸਿੱਖ ਨੂੰ ਨਿਥਾਵਾਂ ਕਿਹਾ। ਸਿੱਖ ਸੰਗਤੋ, ਇਹ ਤੁਹਾਡੇ ਸਤਿਗੁਰੂ ਨੇ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਗਤਿਆਂ ਦੀ ਗਤ, ਨਿਧਰਿਆਂ ਦੀ ਧੀਰ। ਨਾਨਕ ਨਿਰਗੁਣ ਗੁਣ ਕਰੇ। ਐਦਾਂ ਕਰਦਾ ਉਹ ਉਹ ਆਪਣੀ ਸੀਟ ਹੀ ਦੇ ਦਿੰਦਾ, ਉਹ ਛਤਰੀ ਚੜਾ ਦਿੰਦਾ, ਚੌਰ ਹੀ ਚੜਾ ਦਿੰਦਾ। ਉਹ ਬਹੁਤ ਵੱਡਾ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹ ਹੀ ਪਾਤਸ਼ਾਹ। ਇਹ ਤੇ ਫਿਰ ਜਦੋਂ ਕੋਈ ਇਸ ਘਰ ਵਿੱਚ ਦਾਖਲ ਹੋਏਗਾ, ਉਹਨੂੰ ਪਤਾ ਲੱਗੇਗਾ ਹੌਲੀ ਹੌਲੀ। ਹੁਣ ਜਿਹੜਾ ਸਕੂਲੇ ਹੀ ਨਹੀਂ ਜਾਂਦਾ, ਹਾਜ਼ਰੀ ਹੀ ਨਹੀਂ ਉਹਦੀਆਂ ਹੈਗੀਆਂ, ਮਾਫ ਕਰ ਦੇਣਾ। ਅਤੇ ਉਹਦੇ ਉਹਦੀਆਂ ਤਾਂ ਹਾਜ਼ਰੀਆਂ ਨਹੀਂ ਪੂਰੀਆਂ। ਲੈਕਚਰ ਸ਼ਾਰਟ ਵਾਲੇ ਕਾਲਜਾਂ ਦੇ ਵਿੱਚ ਐਂਟਰ ਨਹੀਂ ਹੋਣ ਦਿੰਦੇ। ਬੱਚੇ ਸਾਡੇ ਦੱਸਦੇ, ਕਹਿੰਦੇ ਇੰਨੇ ਪਰਸੈਂਟ ਸਾਡੇ ਲੈਕਚਰ ਚਾਹੀਦੇ ਨੇ ਅਟੈਂਡ, ਜੇ ਨਾ ਹੋਇਆ ਤਾਂ ਭਾਵੇਂ ਅਸੀਂ ਇੰਟੈਲੀਜੈਂਟ ਆ, ਪੇਪਰਾਂ ਦੇ ਵਿੱਚ ਨਹੀਂ, ਉੱਥੇ ਸਾਨੂੰ ਅਪੀਅਰ ਜਾਂ ਪ੍ਰੈਜੈਂਟ ਨਹੀਂ ਹੋਣ ਦੇਣਾ। ਠੀਕ ਹੈ ਜੀ। ਅਤੇ ਜਿਹੜਾ ਕਦੀ ਮੱਥਾ ਟੇਕਣ ਨਹੀਂ ਆਇਆ ਅਤੇ ਉਹ ਕਹੇ ਵੀ ਸੱਚਖੰਡ ਦੀ ਅਰਦਾਸ ਕਰ ਦਿਓ ਬਾਬਾ ਜੀ, ਉਹ ਤਾਂ ਵਿਚਾਰਾ ਕਰ ਦੇਗਾ। ਠੀਕ ਹੈ ਜੀ। ਅਤੇ ਪਰ ਕਿਸੇ ਨੇ ਸੱਚਖੰਡ ਨਹੀਂ ਜਾਣਾ, ਖਿਮਾ ਕਰ ਦੇਣਾ। ਜਿਉਂਦੇ ਜੀ ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ, ਆਪ ਹੀ ਸਵਾਰਨਾ ਪੈਣਾ। ਠੀਕ ਹੈ ਜੀ। ਆਪ ਆਪ ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਜੇ ਅਸੀਂ ਕਰਮ ਕੀਤਾ ਨਾ ਤੇ ਪੰਡਤ ਕਾਜੀ ਮੁੱਲਾ ਹੋਰ ਭਾਈ ਕੀ ਕਰਨਗੇ ਵਿਚਾਰੇ? ਇੱਦਾਂ ਨਹੀਂ ਹੁੰਦਾ। ਉਹਦੇ ਮੇਰੇ ਪਰਿਵਾਰ ਨੂੰ ਵੀ ਕਰਮ ਕਰਨਾ ਪੈਣਾ, ਮੈਨੂੰ ਵੀ ਕਰਨਾ ਪੈਣਾ ਅਤੇ ਤੁਹਾਨੂੰ ਵੀ ਕਰਨਾ ਪੈਣਾ। ਜਿਨੀ ਸਤਿਗੁਰ ਪਿਆਰਾ ਸੇਵਿਆ ਤਿੰਨਾ ਸੁੱਖ ਸਦ ਹੋਇ। ਸੋ ਜਿਹਨਾਂ ਨੇ ਆਪਣੇ ਸਤਿਗੁਰ ਨੂੰ ਯਾਦ ਕੀਤਾ, ਸੇਵਿਆ, ਉਹਨਾਂ ਨੂੰ ਸਦਾ ਹੀ ਖੁਸ਼ੀ, ਆਤਮਿਕ ਆਨੰਦ, ਸਦਾ ਹੀ ਬਿਲਕੁਲ ਸ਼ਾਂਤ ਰਹਿੰਦੇ ਨੇ। ਜਿਨ੍ਹਾਂ ਸਤਿਗੁਰ ਜਿਨ੍ਹਾਂ ਨਾਨਕ ਸਤਿਗੁਰ ਭੇਟਿਆ।
ਤਿਨਾ ਮਿਲਿਆ ਹਰ ਸੋਈ। ਸੋ ਸਤਿਗੁਰੂ ਜੀ ਆਖਰੀ ਪੰਕਤੀ ਫਰਮਾਨ ਕਰਦੇ ਨੇ, ਜਿਨ੍ਹਾਂ ਨੇ ਗੁਰੂ ਦਾ ਪੱਲਾ ਫੜਿਆ, ਪਰਮਾਤਮਾ ਉਹਨਾਂ ਨੂੰ ਉਹਦੇ ਘਰ ਵਿੱਚ ਆਪ ਆ ਕੇ ਮਿਲਦਾ ਹੈ। ਭਾਈ ਲਾਲੋ ਦੇ ਘਰ ਆਪ ਕੁੰਡਾ ਖੜਕਾਉਂਦਾ, ਘਰੇ ਹੀ ਹੈ ਲਾਲੋ, ਤੇ ਲਾਲੋ ਦੇ ਪੈਰ ਨਹੀਂ ਲੱਗਦੇ। ਭਾਈ ਪੱਲੇ ਦੇ ਘਰ ਆਪ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਜਾਂਦੇ, ਕਹਿੰਦੇ ਪੁੱਤ ਤੂੰ ਮੇਰੀ ਉਡੀਕ ਵਿੱਚ ਬੇਹੋਸ਼ ਹੀ ਹੋ ਗਿਆ। ਆਪਣੀ ਗੋਦੀ ਵਿੱਚ ਇੱਥੇ ਸਿਰ ਰੱਖਦੇ ਨੇ ਮਹਾਰਾਜ ਜੀ, ਤੇ ਉਹ ਉਹਦਾ ਮੂੰਹ ਸਵਾਰਦੇ ਨੇ, ਦਾੜਾ ਸਵਾਰਦੇ ਨੇ, ਉਹਦਾ ਪਸੀਨੇ ਨਾਲ ਭਿੱਜਿਆ ਹੁੰਦਾ, ਆਪਣੇ ਹਜ਼ੂਰੀਏ ਨਾਲ ਲੈ ਕੇ ਉਹਨੂੰ ਸਾਫ਼ ਕਰਦੇ ਨੇ, ਪਾਣੀ ਦੇ ਛਿੱਟੇ ਮਾਰਦੇ ਨੇ। ਮਹਾਰਾਜ ਕਹਿੰਦੇ ਉੱਠ ਪੱਲਿਆ, ਤੇਰੀਆਂ ਗੰਢਾਂ ਖੋਲ੍ਹ ਦਈਏ, ਜਨਮ ਜਨਮ ਦੇ ਤੇਰੇ ਸਾਰੇ ਨਾ ਦੁੱਖ ਦਲਿੱਦਰ ਅੱਜ ਮਿਟਾ ਦਈਏ, ਤੂੰ ਸਾਨੂੰ ਯਾਦ ਕਰਦਾ। ਜਿਹਨਾਂ ਨਾਨਕ ਸਤਿਗੁਰ ਭੇਟਿਆ ਤਿਨ ਮਿਲਿਆ ਹਰ ਸੋਈ। ਜੋ ਆਪਣੇ ਸਤਿਗੁਰ ਦਾ ਪੱਲਾ ਫੜਦਾ ਉਹਨੂੰ ਜ਼ਰੂਰ ਮਾਲਕ ਮਿਲੇਗਾ। ਸੋ ਇਹ ਕਹਾਣੀਆਂ ਨਹੀਂ, ਇਹਨਾਂ ਨੂੰ ਗੱਲਾਂ ਨਾ ਸਮਝਣਾ ਵੀ ਇਹ ਵੀਹ ਕੁ ਮਿੰਟ ਭਾਈ ਸਾਹਿਬ ਗੱਲਾਂ ਕਰ ਦਿੰਦੇ ਨੇ। ਇਹ ਸਰੀਰ ਹੈਗੇ ਤੁਹਾਡੇ ਮੇਰੇ ਤੇ ਗੱਲਾਂ ਸੁਣਦੇ ਪਏ ਹੋ। ਜਦੋਂ ਤੁਸੀਂ ਜਾਂ ਮੈਂ ਨਹੀਂ ਹੋਣਾ, ਫਿਰ ਪਤਾ ਨਹੀਂ ਹੋਣੀ ਆ ਜਾਂ ਨਹੀਂ ਹੋਣੀ ਆ, ਕੀ ਹੋਣੀ ਆ, ਇਹ ਮਾਲਕ ਜਾਣਦਾ। ਜਦੋਂ ਤੱਕ ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ, ਉਦ ਤੱਕ ਲੇਖੇ ਲਾਈ ਜਾਈਏ। ਸੋ ਇਸ ਕਰਕੇ ਗੁਰੂ ਸਾਹਿਬ ਮਿਹਰ ਕਰਨ, ਸੋ ਸੱਚੇ ਪਾਤਸ਼ਾਹ ਸਭ ਦੀ ਹਾਜ਼ਰੀ ਪ੍ਰਵਾਨ ਕਰਨ। ਕੱਲ੍ਹ ਨੂੰ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈ, ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦੇ ਜਾਪ ਹੋਣੇ, ਹਾਜ਼ਰੀਆਂ ਭਰੋ, ਸੇਵਾ ਕਰੋ। ਪਰਸੋਂ ਸੰਗਰਾਂਦ ਦਾ ਦਿਹਾੜਾ ਹੈ, ਸੋ ਪੂਰੀ ਸੇਵਾ ਕਰਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰੋ। ਆਪ ਜੀ ਨੇ ਗੁਰਬਾਣੀ ਕਥਾ ਵਿਚਾਰ ਦਾ ਬੇਅੰਤ ਸਤਿਕਾਰ ਕੀਤਾ, ਬੇਅੰਤ ਮਾਇਆ ਭੇਟ ਕੀਤੀ, ਮਹਾਰਾਜ ਤਿਲ ਤਿਲ ਭੇਟ ਕੀਤਾ, ਲੇਖੇ ਵਿੱਚ ਲਾਉਣ, ਭੁੱਲ ਚੁੱਕ ਮਾਫ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।